ਬੇਟਾ, ਜ਼ਰਾ ਆਪਣੀ ਪਤਨੀ ਨੂੰ ਕੰਟਰੋਲ ਵਿੱਚ ਰੱਖਣਾ ਸਿੱਖ ਲੈ। ਤੁਸੀਂ ਲੋਕ ਘਰ ਪਰਿਵਾਰ ਨਾਲ ਨਹੀਂ ਰਹਿੰਦੇ, ਬਾਹਰ ਰਹਿੰਦੇ ਹੋ। ਇਸਦਾ ਮਤਲਬ ਇਹ ਨਹੀਂ ਹੈ ਕਿ ਵਹੁਟੀ ਜਦੋਂ ਸਾਡੇ ਨਾਲ ਰਹੇਗੀ ਤਾਂ ਸਾਡੇ ਨਾਲ ਬਦਤਮੀਜ਼ੀ ਨਾਲ ਗੱਲ ਕਰੇਗੀ। ਇਸ ਨੇ ਤੇਰੀ ਭੈਣ ਦਾ ਵੀ ਅਪਮਾਨ ਕੀਤਾ ਹੈ। ਅਤੇ ਇਹ ਸਭ ਤੂੰ ਆਪਣੀਆਂ ਅੱਖਾਂ ਦੇ ਸਾਹਮਣੇ ਦੇਖ ਵੀ ਲਿਆ ਹੈ। ਹੁਣ ਤਾਂ ਰਮੇਸ਼ ਤੋਂ ਬਰਦਾਸ਼ਤ ਨਹੀਂ ਹੋਇਆ ਅਤੇ ਉਸ ਨੇ ਇੱਕ ਜ਼ੋਰਦਾਰ ਥੱਪੜ ਸ਼ਾਲੂ ਨੂੰ ਮਾਰਦੇ ਹੋਏ ਕਿਹਾ ਕਿ ਹੁਣੇ ਦੇ ਹੁਣੇ ਮੇਰੀ ਮਾਂ ਅਤੇ ਭੈਣ ਤੋਂ ਮਾਫ਼ੀ ਮੰਗ। ਸ਼ਾਲੂ ਹੈਰਾਨੀ ਨਾਲ ਅੱਖਾਂ ਫਾੜ ਕੇ ਪਤੀ ਵੱਲ ਦੇਖਦੀ ਰਹਿ ਗਈ। ਸੱਸ ਦੀ ਝੂਠੀ ਸ਼ਿਕਾਇਤ ਤੇ ਰਮੇਸ਼ ਨੇ ਉਸਨੂੰ ਸਭ ਦੇ ਸਾਹਮਣੇ ਥੱਪੜ ਮਾਰ ਦਿੱਤਾ ਸੀ। ਸ਼ਾਲੂ ਦਰਦ ਅਤੇ ਅਪਮਾਨ ਨਾਲ ਛਟਪਟਾ ਉੱਠੀ। ਜਿਸ ਪਤੀ ਨਾਲ ਉਹ ਸੁਰੱਖਿਅਤ ਮਹਿਸੂਸ ਕਰਦੀ ਸੀ, ਅੱਜ ਉਸੇ ਨੇ ਉਸ ਤੇ ਹੱਥ ਚੁੱਕ ਦਿੱਤਾ ਸੀ। ਉਸ ਦੀ ਸੱਸ ਅਤੇ ਨਣਦ ਬਹੁਤ ਹੱਸਣ ਲੱਗ ਪਈਆਂ। ਤਦ ਸ਼ਾਲੂ ਨੇ ਸਿਸਕਦੇ ਹੋਏ ਕਿਹਾ ਕਿ ਥੱਪੜ ਵੀ ਮੈਨੂੰ ਪਿਆ ਹੈ ਅਤੇ ਮਾਫ਼ੀ ਵੀ ਮੈਂ ਹੀ ਮੰਗਾਂਗੀ। ਤੁਹਾਨੂੰ ਪਤਾ ਵੀ ਹੈ ਕਿ ਇਨ੍ਹਾਂ ਲੋਕਾਂ ਨੇ ਮੇਰੇ ਨਾਲ ਕੀ ਕੀਤਾ ਹੈ, ਜੋ ਤੁਸੀਂ ਬਿਨਾਂ ਪੂਰੀ ਗੱਲ ਜਾਣੇ ਮੇਰੇ ਤੇ ਹੱਥ ਚੁੱਕ ਦਿੱਤਾ। ਮੈਂ ਤੁਹਾਡੀ ਪਤਨੀ ਹਾਂ ਰਮੇਸ਼, ਤੁਹਾਨੂੰ ਮੇਰੀ ਗੱਲ ਵੀ ਸੁਣਨੀ ਚਾਹੀਦੀ ਸੀ। ਇਸ ਤਰ੍ਹਾਂ ਇੱਕ ਪਾਸੇ ਫੈਸਲਾ ਕਰਨ ਨਾਲ ਤੁਸੀਂ ਭਾਵੇਂ ਇੱਕ ਚੰਗਾ ਭਰਾ ਅਤੇ ਬੇਟਾ ਬਣ ਜਾਓਗੇ, ਪਰ ਇੱਕ ਚੰਗੇ ਪਤੀ ਕਦੇ ਨਹੀਂ ਬਣ ਸਕੋਗੇ। ਉਸਦੀ ਸੱਸ ਦਾਮਿਨੀ ਜੀ ਰਮੇਸ਼ ਨੂੰ ਭੜਕਾਉਂਦੇ ਹੋਏ ਬੋਲੀ ਕਿ ਦੇਖ ਰਿਹਾ ਹੈਂ ਬੇਟਾ, ਹੁਣ ਤਾਂ ਇਹ ਤੇਰੇ ਤੇ ਵੀ ਉਂਗਲ ਚੁੱਕ ਰਹੀ ਹੈ। ਮੈਂ ਤਾਂ ਕਹਿੰਦੀ ਹਾਂ ਕਿ ਚੰਗੀ ਤਰ੍ਹਾਂ ਇਸ ਨੂੰ ਸਬਕ ਸਿਖਾ। ਸੱਸ ਦੀ ਗੱਲ ਸੁਣ ਕੇ ਸ਼ਾਲੂ ਗੁੱਸੇ ਨਾਲ ਫਟ ਪਈ ਅਤੇ ਕਹਿਣ ਲੱਗੀ ਕਿ ਤੁਸੀਂ ਤਾਂ ਚਾਹੁੰਦੇ ਹੋ ਕਿ ਸਾਡਾ ਰਿਸ਼ਤਾ ਖ਼ਰਾਬ ਹੋ ਜਾਵੇ। ਕੀ ਤੁਹਾਨੂੰ ਪਿਆਰ ਨਾਲ ਰਹਿਣ ਵਾਲੇ ਪੁੱਤ ਨੂੰ ਪਸੰਦ ਨਹੀਂ ਹਨ? ਰਮੇਸ਼ ਗੁੱਸੇ ਨਾਲ ਗਰਜਦੇ ਹੋਏ ਬੋਲਿਆ, ਹੁਣ ਇਹ ਬਦਤਮੀਜ਼ੀ ਬੰਦ ਕਰੇਂਗੀ ਜਾਂ ਨਹੀਂ? ਸ਼ਾਲੂ ਗੁੱਸੇ ਨਾਲ ਭਰ ਉੱਠੀ ਅਤੇ ਕਹਿਣ ਲੱਗੀ, ਬੱਸ ਬਹੁਤ ਹੋ ਗਿਆ। ਮੈਨੂੰ ਅਜਿਹੇ ਇਨਸਾਨ ਨਾਲ ਨਹੀਂ ਰਹਿਣਾ ਜਿਸ ਨੂੰ ਮੇਰੀ ਪੀੜ ਦੀ ਕੋਈ ਪਰਵਾਹ ਹੀ ਨਹੀਂ ਹੈ, ਜੋ ਪੂਰੀ ਗੱਲ ਜਾਣੇ ਬਿਨਾਂ ਹੀ ਮੇਰੇ ਤੇ ਹੱਥ ਚੁੱਕੇ। ਇੰਨਾ ਕਹਿ ਕੇ ਉਹ ਗੁੱਸੇ ਵਿੱਚ ਆਪਣੇ ਕਮਰੇ ਵਿੱਚ ਚਲੀ ਗਈ। ਉਸਨੇ ਆਪਣਾ ਸੂਟਕੇਸ ਪੈਕ ਕੀਤਾ ਅਤੇ ਤੁਰੰਤ ਹੀ ਘਰੋਂ ਬਾਹਰ ਨਿਕਲਣ ਲੱਗੀ। ਰਮੇਸ਼ ਦਾ ਗੁੱਸਾ ਹੋਰ ਵੀ ਭੜਕ ਉੱਠਿਆ। ਉਹ ਕਹਿਣ ਲੱਗਾ ਕਿ ਜੇ ਇੱਕ ਕਦਮ ਵੀ ਘਰੋਂ ਬਾਹਰ ਕੱਢਿਆ ਤਾਂ ਦੁਬਾਰਾ ਤੈਨੂੰ ਕਦੇ ਆਪਣੀ ਜ਼ਿੰਦਗੀ ਵਿੱਚ ਸ਼ਾਮਲ ਨਹੀਂ ਕਰਾਂਗਾ। ਸ਼ਾਲੂ ਕਹਿਣ ਲੱਗੀ ਕਿ ਮੈਨੂੰ ਤੁਹਾਡੇ ਤੋਂ ਕੋਈ ਉਮੀਦ ਵੀ ਨਹੀਂ ਹੈ। ਹੁਣ ਉਸੇ ਵੇਲੇ ਦੋਵਾਂ ਦਾ ਗੁੱਸਾ ਇੰਨਾ ਭੜਕ ਗਿਆ ਸੀ ਕਿ ਉਨ੍ਹਾਂ ਨੂੰ ਸਮਝਾਉਣਾ ਵੀ ਮੁਸ਼ਕਿਲ ਸੀ। ਸ਼ਾਲੂ ਦੀ ਸੱਸ ਅਤੇ ਨਣਦ ਕੋਨੇ ਵਿੱਚ ਖੜ੍ਹੀਆਂ ਹੱਸਦੀਆਂ ਉਸਨੂੰ ਦੇਖ ਰਹੀਆਂ ਸੀ।
ਮਾਨੋ ਕਹਿ ਰਹੀਆਂ ਹੋਣ ਕਿ ਸਾਡਾ ਵਿਰੋਧ ਕਰਨ ਦਾ ਅੰਜਾਮ ਦੇਖ ਲਿਆ। ਸ਼ਾਲੂ ਉਨ੍ਹਾਂ ਨੂੰ ਜਲਦੀਆਂ ਨਜ਼ਰਾਂ ਨਾਲ ਦੇਖਦੇ ਹੋਏ ਆਪਣੇ ਪੇਕੇ ਘਰ ਚਲੀ ਗਈ। ਰਮੇਸ਼ ਨੇ ਵੀ ਉਸ ਤੋਂ ਕੁਝ ਨਹੀਂ ਪੁੱਛਿਆ। ਸ਼ਾਲੂ ਨੂੰ ਬਹੁਤ ਬੁਰਾ ਲੱਗ ਰਿਹਾ ਸੀ ਕਿਉਂਕਿ ਪਤੀ ਉਸਨੂੰ ਇੰਨਾ ਪਿਆਰ ਕਰਦਾ ਸੀ ਅਤੇ ਸੱਸ ਅਤੇ ਨਣਦ ਦੇ ਕਾਰਨ ਹੀ ਉਹ ਆਪਣੇ ਪਤੀ ਤੋਂ ਦੂਰ ਹੋ ਗਈ ਸੀ। ਗੱਲ ਵੀ ਕੁਝ ਜ਼ਿਆਦਾ ਵੱਡੀ ਨਹੀਂ ਸੀ। ਇੱਕ ਦਿਨ ਸ਼ਾਲੂ ਰਸੋਈ ਵਿੱਚ ਆਪਣੇ ਲਈ ਇੱਕ ਕੱਪ ਚਾਹ ਵੱਖਰੇ ਤੌਰ ਤੇ ਬਣਾ ਰਹੀ ਸੀ ਕਿਉਂਕਿ ਸਾਰੇ ਘਰ ਵਾਲਿਆਂ ਨੂੰ ਨਾਸ਼ਤਾ ਕਰਵਾਉਣ ਦੇ ਬਾਅਦ ਵੀ ਉਸਨੂੰ ਸਵੇਰ ਤੋਂ ਇੱਕ ਕੱਪ ਚਾਹ ਵੀ ਨਸੀਬ ਨਹੀਂ ਹੋਈ ਸੀ। ਜਦੋਂ ਉਹ ਆਪਣੇ ਲਈ ਚਾਹ ਦਾ ਕੱਪ ਲੈ ਕੇ ਹਾਲ ਵਿੱਚ ਆਈ ਤਾਂ ਉਸਦੀ ਸੱਸ ਗੁੱਸੇ ਨਾਲ ਭੜਕ ਉੱਠੀ ਅਤੇ ਕਹਿਣ ਲੱਗੀ ਕਿ ਹੁਣ ਤਾਂ ਦੁਪਹਿਰ ਦੇ ਖਾਣੇ ਦੀ ਤਿਆਰੀ ਕਰਨੀ ਸ਼ੁਰੂ ਕਰਦੇ, ਇਹ ਚਾਹ ਪੀਣ ਕੀ ਬੈਠ ਗਈ। ਇੱਥੇ ਤੂੰ ਛੁੱਟੀਆਂ ਮਨਾਉਣ ਆਈ ਹੈਂ ਜਾਂ ਘਰ ਦੇ ਕੰਮ ਸੰਭਾਲਣ ਲਈ? ਮੇਰੀ ਤਬੀਅਤ ਠੀਕ ਨਹੀਂ ਹੈ ਤਾਂ ਤੈਨੂੰ ਮੇਰੀ ਦੇਖਭਾਲ ਕਰਨੀ ਚਾਹੀਦੀ ਹੈ, ਤੂੰ ਤਾਂ ਆਪਣੇ ਹੀ ਖਾਣ-ਪੀਣ ਵਿੱਚ ਲੱਗੀ ਹੋਈ ਹੈਂ। ਤਦ ਸ਼ਾਲੂ ਨੇ ਇੰਨਾ ਹੀ ਕਿਹਾ ਸੀ ਕਿ ਮੰਮੀ ਜੀ, ਸਵੇਰ ਤੋਂ ਮੈਂ ਇੱਕ ਕੱਪ ਚਾਹ ਵੀ ਨਹੀਂ ਪੀਤੀ, ਬੱਸ ਮੈਂ ਚਾਹ ਪੀ ਕੇ ਖਾਣਾ ਬਣਾਉਣ ਜਾ ਰਹੀ ਹਾਂ। ਤਦ ਉਸਦੀ ਵਿਆਹੀ ਨਣਦ ਵਿਚਕਾਰ ਛਾਲ ਮਾਰ ਆਈ ਅਤੇ ਕਹਿਣ ਲੱਗੀ ਕਿ ਤੂੰ ਮੇਰੀ ਮਾਂ ਨਾਲ ਜ਼ੁਬਾਨ ਲੜਾਉਂਦੀ ਹੈਂ, ਮਾਂ ਜਿੰਨਾ ਕਹੇ ਉਨਾ ਹੀ ਕਰਿਆ ਕਰ। ਇਸ ਗੱਲ ਤੋਂ ਸ਼ਾਲੂ ਦਾ ਮਨ ਪੀੜ ਨਾਲ ਭਰ ਉੱਠਿਆ ਅਤੇ ਉਹ ਹੌਲੀ ਜਿਹੀ ਬੋਲੀ, ਪਰ ਮੈਨੂੰ ਵੀ ਭੁੱਖ ਪਿਆਸ ਲੱਗਦੀ ਹੈ, ਮੈਂ ਵੀ ਇਨਸਾਨ ਹਾਂ, ਕੋਈ ਕੰਮ ਕਰਨ ਵਾਲੀ ਮਸ਼ੀਨ ਨਹੀਂ ਹਾਂ। ਇੱਕ ਤਾਂ ਤੁਸੀਂ ਲੋਕਾਂ ਨੇ ਘਰ ਦੇ ਕੰਮ ਕਰਨ ਵਾਲੀ ਨੂੰ ਵੀ ਕੰਮ ਤੋਂ ਕੱਢ ਦਿੱਤਾ ਹੈ, ਸਾਰਾ ਕੰਮ ਮੈਂ ਸੰਭਾਲ ਰਹੀ ਹਾਂ, ਘੱਟੋ-ਘੱਟ ਮੈਨੂੰ ਖਾਣ-ਪੀਣ ਦੇ ਵੇਲੇ ਤਾਂ ਨਾ ਟੋਕੋ, ਕਿੰਨੀ ਭੁੱਖ ਲੱਗੀ ਹੈ ਮੈਨੂੰ, ਮੈਂ ਭੁੱਖੇ ਪੇਟ ਕੰਮ ਨਹੀਂ ਕਰ ਪਾਉਂਦੀ। ਇਸ ਗੱਲ ਤੇ ਉਸਦੀ ਸੱਸ ਗੁੱਸੇ ਨਾਲ ਭੜਕ ਉੱਠੀ ਅਤੇ ਕਹਿਣ ਲੱਗੀ, ਤੂੰ ਇਸ ਤਰ੍ਹਾਂ ਨਹੀਂ ਮੰਨੇਗੀ, ਲੱਗਦਾ ਹੈ ਰਮੇਸ਼ ਨੂੰ ਬੁਲਾ ਕੇ ਤੇਰੀ ਅਕਲ ਠਿਕਾਣੇ ਲਗਵਾਉਣੀ ਪਵੇਗੀ। ਸ਼ਾਲੂ ਵੀ ਬੋਲ ਪਈ ਕਿ ਉਹ ਤਾਂ ਬਹੁਤ ਸਮਝਦਾਰ ਹੈ ਅਤੇ ਸਮਝਣਗੇ ਕਿ ਆਖਰ ਗਲਤੀ ਕਿਸ ਦੀ ਹੈ। ਪਰ ਸੱਸ ਨੇ ਕਦ ਰਮੇਸ਼ ਨੂੰ ਫੋਨ ਕਰਕੇ ਬੁਲਾ ਲਿਆ ਅਤੇ ਉਸਦੇ ਆਉਣ ਤੋਂ ਪਹਿਲਾਂ ਹੀ ਨੂੰਹ ਨੂੰ ਅਜਿਹੀ ਬਹਿਸ ਵਿੱਚ ਉਲਝਾ ਲਿਆ ਸੀ ਕਿ ਰਮੇਸ਼ ਦੇ ਆਉਂਦੇ ਹੀ ਉਸਦੀ ਮਾਂ ਨੇ ਨੂੰਹ ਦੀ ਝੂਠੀ ਸ਼ਿਕਾਇਤ ਕਰ ਦਿੱਤੀ ਅਤੇ ਰਮੇਸ਼ ਨੇ ਖੁਦ ਦੇਖਿਆ ਸੀ ਕਿ ਸ਼ਾਲੂ ਕਿਵੇਂ ਉਸਦੀ ਮਾਂ ਨਾਲ ਬਹਿਸ ਕਰ ਰਹੀ ਸੀ ਤਾਂ ਉਸਨੇ ਵੀ ਉਸਨੂੰ ਜ਼ੋਰਦਾਰ ਥੱਪੜ ਲਗਾ ਦਿੱਤਾ ਸੀ। ਉਸਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਰ ਉਸਦੀ ਪਤਨੀ ਅਜਿਹਾ ਕਿਵੇਂ ਕਰ ਸਕਦੀ ਹੈ। ਉਸਦਾ ਮਨ ਵੀ ਪੀੜ ਨਾਲ ਭਰ ਉੱਠਿਆ ਸੀ ਕਿ ਮੈਂ ਆਪਣੀ ਪਤਨੀ ਨੂੰ ਮਾਂ ਦੀ ਸੇਵਾ ਕਰਨ ਲਈ ਭੇਜਿਆ ਸੀ ਅਤੇ ਇੱਥੇ ਉਹ ਬਿਮਾਰ ਮਾਂ ਨਾਲ ਜ਼ੁਬਾਨ ਲੜਾ ਰਹੀ ਹੈ। ਉਹ ਆਪਣੀ ਮਾਂ ਨਾਲ ਬਹੁਤ ਪਿਆਰ ਕਰਦਾ ਸੀ।
ਅਤੇ ਉਸਨੂੰ ਲੱਗ ਰਿਹਾ ਸੀ ਕਿ ਉਸ ਦੀ ਪਤਨੀ ਆਖਰ ਮਾਂ ਨਾਲ ਦੁਰਵਿਵਹਾਰ ਕਿਵੇਂ ਕਰ ਸਕਦੀ ਹੈ। ਇਸ ਲਈ ਉਹ ਵੀ ਬਹੁਤ ਨਾਰਾਜ਼ ਹੋ ਗਿਆ ਸੀ। ਉੱਪਰੋਂ ਸ਼ਾਲੂ ਪੇਕੇ ਘਰ ਜਾ ਕੇ ਬੈਠ ਗਈ ਸੀ ਤਾਂ ਉਸ ਦੀ ਮਾਂ ਅਤੇ ਭੈਣ ਦੋਵੇਂ ਮਿਲ ਕੇ ਉਸਨੂੰ ਭੜਕਾ ਰਹੀਆਂ ਸੀ ਕਿ ਉਹ ਤਾਂ ਤੈਨੂੰ ਪਿਆਰ ਹੀ ਨਹੀਂ ਕਰਦੀ, ਬਸ ਆਪਣੀ ਸੁਵਿਧਾ ਦੇਖਦੀ ਹੈ। ਅੱਜ ਇੱਥੇ ਆ ਕੇ ਕੰਮ ਕਰਨਾ ਪੈ ਗਿਆ, ਜ਼ਿੰਮੇਵਾਰੀਆਂ ਨਿਭਾਉਣੀਆਂ ਪੈ ਗਈਆਂ ਤਾਂ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ। ਉਸਨੂੰ ਤਾਂ ਬਸ ਪਤੀ ਨਾਲ ਹੀ ਮਤਲਬ ਹੈ। ਰਮੇਸ਼ ਦਾ ਮਨ ਸ਼ਾਲੂ ਦੇ ਪ੍ਰਤੀ ਗੁੱਸੇ ਨਾਲ ਭਰਦਾ ਜਾ ਰਿਹਾ ਸੀ। ਇੱਕ ਦਿਨ ਰਮੇਸ਼ ਬਾਜ਼ਾਰ ਤੋਂ ਕੁਝ ਫਲ ਅਤੇ ਸਬਜ਼ੀਆਂ ਲੈਣ ਲਈ ਗਿਆ ਹੋਇਆ ਸੀ, ਤਦ ਘਰ ਦੀ ਪੁਰਾਣੀ ਨੌਕਰਾਣੀ ਕਾਂਤਾ ਉਸਨੂੰ ਮਿਲ ਗਈ ਅਤੇ ਕਹਿਣ ਲੱਗੀ ਕਿ ਵੀਰ, ਚੰਗਾ ਹੋਇਆ ਤੁਸੀਂ ਆ ਗਏ, ਤੁਹਾਡੇ ਘਰ ਵਿੱਚ ਤਾਂ ਭਾਬੀ ਨੂੰ ਢੰਗ ਨਾਲ ਖਾਣ-ਪੀਣ ਵੀ ਨਹੀਂ ਦਿੱਤਾ ਜਾ ਰਿਹਾ। ਇਹ ਸੁਣ ਕੇ ਰਮੇਸ਼ ਹੈਰਾਨ ਰਹਿ ਗਿਆ ਅਤੇ ਕਹਿਣ ਲੱਗਾ ਕਿ ਤੇਰਾ ਕੀ ਮਤਲਬ ਹੈ? ਤਾਂ ਉਹ ਕਹਿਣ ਲੱਗੀ ਕਿ ਇੱਕ ਦਿਨ ਜਦੋਂ ਭਾਬੀ ਦੁੱਧ ਪੀਣ ਜਾ ਰਹੀ ਸੀ ਤਾਂ ਮਾਂ ਜੀ ਨੇ ਦੁੱਧ ਦਾ ਗਿਲਾਸ ਉਹਨਾਂ ਤੋਂ ਖੋਹ ਲਿਆ ਅਤੇ ਕਹਿਣ ਲੱਗੇ ਕਿ ਅਸੀਂ ਤੈਨੂੰ ਇੱਥੇ ਕੰਮ ਕਰਨ ਲਈ ਲਿਆਏ ਹਾਂ, ਖਾਣ-ਪੀਣ ਲਈ ਨਹੀਂ। ਮਾਂ ਜੀ ਤਾਂ ਫਲ ਵੀ ਆਪਣੇ ਕਮਰੇ ਵਿੱਚ ਲੁਕਾ ਕੇ ਰੱਖ ਲੈਂਦੇ ਸੀ ਅਤੇ ਤੁਹਾਡੀ ਦੀਦੀ ਤਾਂ ਉਹਨਾਂ ਦੇ ਹਿੱਸੇ ਦਾ ਵੀ ਖਾਣਾ ਮੰਗ-ਮੰਗ ਕੇ ਖਾ ਲੈਂਦੀ ਸੀ। ਮੈਂ ਖੁਦ ਕਈ ਵਾਰ ਦੇਖਿਆ ਕਿ ਭਾਬੀ ਨੂੰ ਖਾਣਾ ਘੱਟ ਪੈ ਜਾਂਦਾ ਸੀ ਅਤੇ ਇੱਕ ਦਿਨ ਤਾਂ ਮੈਂ ਲਾਗੇ ਵਾਲੇ ਘਰ ਦੇ ਆਂਗਣ ਵਿੱਚ ਝਾੜੂ ਲਗਾ ਰਹੀ ਸੀ, ਤਦ ਮੈਂ ਸੁਣਿਆ ਕਿ ਭਾਬੀ ਨੂੰ ਇੱਕ ਕੱਪ ਚਾਹ ਲਈ ਵੀ ਬਹੁਤ ਕੁਝ ਸੁਣਾਇਆ ਜਾ ਰਿਹਾ ਸੀ ਅਤੇ ਉਹਨਾਂ ਨੂੰ ਧਮਕੀ ਦਿੱਤੀ ਜਾ ਰਹੀ ਸੀ ਕਿ ਮੈਂ ਰਮੇਸ਼ ਨੂੰ ਬੁਲਾ ਕੇ ਸਭ ਦੱਸ ਦੇਵਾਂਗੀ। ਚੰਗਾ ਹੋਇਆ ਤੁਸੀਂ ਆ ਗਏ, ਪਰ ਤੁਸੀਂ ਤਾਂ ਭਾਬੀ ਨਾਲ ਇੰਨਾ ਪਿਆਰ ਕਰਦੇ ਹੋ ਤਾਂ ਤੁਸੀਂ ਤਾਂ ਸਮਝ ਹੀ ਸਕਦੇ ਹੋ ਕਿ ਉਹਨਾਂ ਨੇ ਕੁਝ ਗਲਤ ਨਹੀਂ ਕੀਤਾ ਹੋਵੇਗਾ। ਇਹ ਸੁਣ ਕੇ ਰਮੇਸ਼ ਦੀਆਂ ਅੱਖਾਂ ਹੈਰਾਨੀ ਨਾਲ ਵੱਡੀਆਂ ਹੋ ਗਈਆਂ। ਉਸ ਨੇ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਉਸ ਦੀ ਮਾਂ ਅਤੇ ਭੈਣ ਉਸ ਦੀ ਪਤਨੀ ਦੀ ਝੂਠੀ ਸ਼ਿਕਾਇਤ ਕਰ ਰਹੀਆਂ ਹੋਣਗੀਆਂ। ਉਹ ਹਕਲਾਉਂਦੇ ਹੋਏ ਬੋਲਿਆ, ਤਾਂ ਕੀ ਸ਼ਾਲੂ ਮਾਂ ਦੀ ਦੇਖਭਾਲ ਚੰਗੀ ਤਰ੍ਹਾਂ ਕਰ ਰਹੀ ਸੀ? ਤਾਂ ਉਹ ਕਹਿਣ ਲੱਗੀ, ਹਾਂ ਵੀਰ ਜੀ, ਅਤੇ ਭਾਬੀ ਦੇ ਆਉਣ ਦੇ ਇੱਕ ਹਫ਼ਤੇ ਬਾਅਦ ਹੀ ਉਹਨਾਂ ਲੋਕਾਂ ਨੇ ਮੈਨੂੰ ਕੰਮ ਤੋਂ ਕੱਢ ਦਿੱਤਾ ਅਤੇ ਝਾੜੂ ਪੋਚਾ ਕਰਨ ਦੀ ਸਾਰੀ ਜ਼ਿੰਮੇਵਾਰੀ ਵੀ ਭਾਬੀ 'ਤੇ ਹੀ ਪਾ ਦਿੱਤੀ। ਹੁਣ ਮਾਂ ਜੀ ਕਿਸੇ ਹੋਰ ਕੰਮ ਵਾਲੀ ਨੂੰ ਲੱਭ ਰਹੀ ਸੀ, ਕਿਉਂਕਿ ਮੈਂ ਤਾਂ ਉੱਥੇ ਦੁਬਾਰਾ ਜਾਣ ਤੋਂ ਸਾਫ਼ ਇਨਕਾਰ ਕਰ ਚੁੱਕੀ ਹਾਂ। ਭਰਾ, ਜਦੋਂ ਘਰ ਵਿੱਚ ਨੂੰਹ ਨਾਲ ਇੰਨਾ ਗਲਤ ਹੁੰਦਾ ਹੈ ਅਤੇ ਮੇਰੀ ਵੀ ਤਨਖਾਹ ਜਦੋਂ ਤੱਕ ਕੱਟ ਲਈ ਜਾਂਦੀ ਹੈ ਤਾਂ ਮੈਂ ਉੱਥੇ ਕੰਮ ਕਿਉਂ ਕਰਾਂ? ਚੰਗਾ, ਤੁਸੀਂ ਭਾਬੀ ਦਾ ਧਿਆਨ ਰੱਖਣਾ ਅਤੇ ਇਸ ਵਾਰ ਉਹਨਾਂ ਨੂੰ ਆਪਣੇ ਨਾਲ ਹੀ ਲੈ ਜਾਣਾ, ਕਿਉਂਕਿ ਤੁਹਾਡੀ ਮਾਤਾ ਜੀ ਦੀ ਤਬੀਅਤ ਵੀ ਕੁਝ ਖਾਸ ਖਰਾਬ ਨਹੀਂ ਸੀ। ਉਹ ਤਾਂ ਮੈਂ ਇੱਕ ਦਿਨ ਉਹਨਾਂ ਨੂੰ ਫੋਨ 'ਤੇ ਗੱਲ ਕਰਦੇ ਸੁਣ ਲਿਆ ਸੀ। ਉਹ ਆਪਣੀ ਧੀ ਨੂੰ ਕਹਿ ਰਹੇ ਸੀ ਕਿ ਬਿਮਾਰ ਹੋਣ ਦਾ ਬਹਾਨਾ ਬਣਾ ਕੇ ਨੂੰਹ ਨੂੰ ਬੁਲਾਵਾਂਗੀ ਅਤੇ ਕੁਝ ਦਿਨ ਉਸ ਤੋਂ ਸੇਵਾ ਕਰਵਾਵਾਂਗੀ। ਇਹ ਸਭ ਸੁਣ ਕੇ ਰਮੇਸ਼ ਨੂੰ ਬਹੁਤ ਗੁੱਸਾ ਆ ਰਿਹਾ ਸੀ। ਉਹ ਆਪਣੇ ਗੁੱਸੇ ਨੂੰ ਦਬਾਉਂਦੇ ਹੋਏ ਘਰ ਪਹੁੰਚਿਆ ਅਤੇ ਉਸ ਨੇ ਆਪਣੀ ਮਾਂ ਅਤੇ ਭੈਣ ਤੋਂ ਸਿੱਧਾ-ਸਿੱਧਾ ਸਭ ਕੁਝ ਪੁੱਛ ਲਿਆ ਤਾਂ ਉਸ ਦੀ ਮਾਂ ਅਤੇ ਭੈਣ ਉਸ ਉਸ 'ਤੇ ਹੀ ਦੋਸ਼ ਲਗਾਉਣ ਲੱਗੀਆਂ ਕਿ ਤੂੰ ਆਪਣੀ ਜੋਰੂ ਦਾ ਗੁਲਾਮ ਹੋ ਗਿਆ ਹੈ। ਰਮੇਸ਼ ਗੁੱਸੇ ਨਾਲ ਚਿੱਲਾਉਂਦੇ ਹੋਏ ਬੋਲਿਆ ਕਿ ਜੇ ਮੈਂ ਆਪਣੀ ਜੋਰੂ ਦਾ ਗੁਲਾਮ ਹੁੰਦਾ ਤਾਂਹੀਓ ਉਸ ਦਿਨ ਤੁਹਾਡੇ ਕਹਿਣ 'ਤੇ ਗੁੱਸੇ ਵਿੱਚ ਉਸਨੂੰ ਥੱਪੜ ਨਹੀਂ ਮਾਰ ਦਿੰਦਾ, ਪਰ ਸ਼ਾਇਦ ਮੈਂ ਹੀ ਗਲਤ ਸੀ। ਮੇਰੀ ਗਲਤੀ ਸੀ ਜੋ ਤੁਹਾਡੇ 'ਤੇ ਭਰੋਸਾ ਕਰ ਕੇ ਮੈਂ ਗੁੱਸੇ ਵਿੱਚ ਉਸ 'ਤੇ ਹੱਥ ਚੁੱਕ ਦਿੱਤਾ। ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਮੇਰਾ ਗੁੱਸਾ ਤੇਜ਼ ਹੈ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਇੰਨਾ ਪਾਗਲ ਹਾਂ ਜੋ ਤੁਹਾਡੀ ਸੱਚਾਈ ਨਾ ਸਮਝ ਸਕਾਂ। ਇੰਨਾ ਕਹਿ ਕੇ ਉਹ ਤੁਰੰਤ ਹੀ ਆਪਣੀ ਪਤਨੀ ਦੇ ਪੇਕੇ ਘਰ ਪਹੁੰਚਿਆ। ਉੱਥੇ ਜਾ ਕੇ ਉਸਨੇ ਸ਼ਾਲੂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ। ਸ਼ਾਲੂ ਨੂੰ ਬਹੁਤ ਡੂੰਘੀ ਠੇਸ ਪਹੁੰਚੀ ਸੀ, ਪਰ ਉਹ ਬਾਰ-ਬਾਰ ਮਾਫ਼ੀ ਮੰਗਣ ਲੱਗਾ ਤਾਂ ਸ਼ਾਲੂ ਨੇ ਉਸਨੂੰ ਮਾਫ਼ ਕਰ ਦਿੱਤਾ। ਰਮੇਸ਼ ਸਿੱਧਾ ਉਸ ਨੂੰ ਲੈ ਕੇ ਆਪਣੀ ਜੋਬ ਲੋਕੇਸ਼ਨ 'ਤੇ ਚਲਾ ਗਿਆ। 2 ਮਹੀਨਿਆਂ ਬਾਅਦ ਸੱਚਮੁੱਚ ਰਮੇਸ਼ ਦੀ ਮਾਂ ਦੀ ਤਬੀਅਤ ਖਰਾਬ ਹੋਈ ਅਤੇ ਉਹ ਰਮੇਸ਼ ਨੂੰ ਕਹਿਣ ਲੱਗੇ ਕਿ ਨੂੰਹ ਨੂੰ ਮੇਰੀ ਸੇਵਾ ਕਰਨ ਲਈ ਭੇਜ ਦੇ। ਪਰ ਇਸ ਵਾਰ ਰਮੇਸ਼ ਆਪਣੀ ਪਤਨੀ ਨੂੰ ਇਕੱਲੀ ਨਹੀਂ ਜਾਣ ਦੇਣਾ ਚਾਹੁੰਦਾ ਸੀ। ਇਸ ਲਈ ਉਸਨੇ ਸਖਤ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਪਹਿਲਾਂ ਤੁਸੀਂ ਮੇਰੀ ਪਤਨੀ ਤੋਂ ਮਾਫ਼ੀ ਮੰਗੋ, ਉਸ ਤੋਂ ਬਾਅਦ ਮੈਂ ਕੁਝ ਦਿਨਾਂ ਲਈ ਇਸ ਨੂੰ ਆਪਣੇ ਨਾਲ ਹੀ ਲੈ ਕੇ ਆਵਾਂਗਾ। ਇਸ ਨੂੰ ਇਕੱਲੀ ਤਾਂ ਕਦੇ ਸਹੁਰੇ ਨਹੀਂ ਭੇਜਾਂਗਾ। ਤਦ ਉਸਦੀ ਮਾਂ ਭੜਕ ਗਈ ਅਤੇ ਕਹਿਣ ਲੱਗੀ, ਮੈਂ ਆਪਣੀ ਧੀ ਨੂੰ ਬੁਲਾ ਲਵਾਂਗੀ, ਮੈਨੂੰ ਤੁਹਾਡੀ ਕੋਈ ਲੋੜ ਨਹੀਂ ਹੈ। ਪਰ ਜਦੋਂ ਉਹਨਾਂ ਨੇ ਆਪਣੀ ਧੀ ਨੂੰ ਬੁਲਾਇਆ ਤਾਂ ਉਹ ਵੀ ਕੰਮ ਦਾ ਬਹਾਨਾ ਬਣਾ ਕੇ ਉਹਨਾਂ ਦੀ ਸੇਵਾ ਕਰਨ ਲਈ ਨਹੀਂ ਆਈ। ਤਦ ਮਜਬੂਰਨ ਦਾਮਨੀ ਜੀ ਨੂੰ ਨੌਕਰਾਣੀ ਦੇ ਭਰੋਸੇ ਹੀ ਰਹਿਣਾ ਪਿਆ। ਸ਼ਾਲੂ ਨੂੰ ਖੁਸ਼ੀ ਬਸ ਇਸ ਗੱਲ ਦੀ ਸੀ ਕਿ ਉਸ ਦੇ ਪਤੀ ਨੇ ਇਸ ਵਾਰ ਉਸ ਦੇ ਮਾਣ ਸਨਮਾਨ ਨੂੰ ਬਣਾਏ ਰੱਖਿਆ ਸੀ। ਦੋਸਤੋ, ਜੇ ਇੱਕ ਪਤੀ ਪਤਨੀ ਦੇ ਸਨਮਾਨ ਬਾਰੇ ਸੋਚੇ ਤਾਂ ਕੋਈ ਵੀ ਉਸ ਦਾ ਗਲਤ ਫਾਇਦਾ ਨਹੀਂ ਚੁੱਕ ਸਕਦਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।